ਤੁਹਾਡਾ ਤੁਸੀਂ ਕਿਉਂ ਕਲੇਸ਼ ਕਰਾਉਣੇ ਆ? ਤੁਹਾਡਾ ਸਾਰਾ ਯਾਰ ਵੱਡਾ ਪੱਟਿਆ ਪਿਆਗਾ।
ਆ ਬੰਦਾ ਵੀਡੀਓ
ਛੋਟੀਆਂ ਸਵਾਰੀਆਂ ਨਾ, ਤੁਹਾਡਾ ਰੋਜ਼ ਦਾ ਕੰਮ ਵੀ। ਤੁਸੀਂ ਚੜ੍ਹੇ ਹੋ ਕੱਲ? ਤੁਸੀਂ ਕੱਲ ਚੜ੍ਹੇ ਹੋ ਇੱਥੋਂ?
ਤੁਹਾਡਾ ਚੜਨ ਵਾਲਾ
ਤੁਹਾਡਾ ਮਤਲਬ ਨਹੀਂ ਯਾਰ, ਬੰਦ ਖੜੀ ਰਹਿੰਦੇ, ਕੋਈ ਚੱਕਰ ਨਹੀਂਗਾ।
ਤੇ ਕਹਿੰਦੇ ਨੇ ਕਿ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਜ਼ਰੂਰੀ ਨਹੀਂ ਕਿ ਜੋ ਦਿਖ ਰਿਹਾ ਹੈ ਜਾਂ ਦਿਖਾਇਆ ਜਾ ਰਿਹਾ ਹੈ ਉਹੀ ਸੱਚ ਹੋਵੇ। ਅਕਸਰ ਬੱਸ ਮੁਲਾਜ਼ਮਾਂ ਜਾਂ ਫਿਰ ਹੋਰ ਸਰਕਾਰੀ ਜਾਂ ਗੈਰ ਸਰਕਾਰੀ ਮੁਲਾਜ਼ਮਾਂ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਏ ਜਾਂਦੇ ਨੇ, ਪਰ ਜ਼ਰੂਰੀ ਨਹੀਂ ਕਿ ਉਹ ਇਲਜ਼ਾਮ ਸੱਚ ਵੀ ਹੋਣ, ਜਿਸ ਦੀ ਗਵਾਹੀ ਇਹ ਵੀਡੀਓ ਭਰਦੀ ਹੈ, ਜਿਸ ਨੂੰ ਖੁਦ ਰੋਡਵੇਜ ਮੁਲਾਜ਼ਮਾਂ ਨੇ ਸ਼ੇਅਰ ਕੀਤਾ ਹੈ।
ਔਰ ਇੱਕ ਉਹੀ ਬੰਦਾ ਅੱਜ ਖੜਾ ਲੱਗਦਾ ਮੈਂ, ਇਹੀ ਬੰਦਾ ਕੱਲ ਵਾਲਾ ਉਹੀ ਬਣਾਊਗਾ।
ਉਹ ਵੀ ਵੀਡੀਓ ਬਣਾਊਗਾ ਇਹ। ਵਾਹ, ਸਵਾਰੀ ਕੋਈ ਨਹੀਂ, ਜਾਣ ਕੇ ਖਿਲਾ ਰਹੇ ਨੇ।
ਆ
ਹੁਣ ਪੁੱਛ ਕੇ ਅੱਡਾ ਹੈ ਕੋਈ ਸਵਾਰੀ ਹੈ ਕਿਤੇ? ਪੁੱਛ ਮੜਾ।
ਇੱਥੇ ਬਾਈ ਸਵਾਰੀ ਹੈਗੀ ਕੋਈ? ਹਾਂ, ਫੇਰ ਨਹੀਂ ਆ ਦਿੱਤਾ ਨਹੀਂ, ਫਿਰ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਤੁਹਾਡਾ? ਬੰਦ ਕਰ ਗੱਡੀ ਨੂੰ, ਕਹ ਬੰਦ ਕਰ ਲੈ ਇੱਥੇ ਯਾਰ, ਬੰਦ ਕਰ ਦੇ। ਤੁਹਾਡਾ ਤੁਸੀਂ ਕਿਉਂ ਕਲੇਸ਼ ਕਰਾਉਣੇ ਆ? ਤੁਹਾਡਾ ਸਾਰਾ ਯਾਰ ਵੱਡਾ ਪੱਟਿਆ ਪਿਆਗਾ।
ਆ ਬੰਦਾ ਵੀਡੀਓ
ਛੋਟੀਆਂ ਸਵਾਰੀਆਂ ਨਾ, ਤੁਹਾਡਾ ਰੋਜ਼ ਦਾ ਕੰਮ ਵੀ। ਤੁਸੀਂ ਚੜ੍ਹੇ ਹੋ ਕੱਲ? ਤੁਸੀਂ ਕੱਲ ਚੜ੍ਹੇ ਹੋ ਇੱਥੋਂ?
ਤੁਹਾਡਾ ਚੜਨ ਵਾਲਾ ਹੁੰਦਾ
ਤੁਹਾਡਾ ਮਤਲਬ ਨਹੀਂ ਯਾਰ, ਬੰਦ ਖੜੀ ਰਹਿੰਦੇ, ਕੋਈ ਚੱਕਰ ਨਹੀਂਗਾ। ਹਾਂ, ਤੁਹਾਡਾ ਕੋਈ ਚੜ੍ਹਨ ਹੈਗਾ ਇੱਥੇ?
ਚੜਨ ਵਾਲਾ ਹੁੰਦਾ ਤੁਹਾਡਾ ਕੋਈ ਇੱਥੇ?
ਤੁਹਾਡਾ ਕੋਈ ਚੜ੍ਹਨ ਹੈਗਾ ਨਾ ਇੱਥੇ?
ਮੇਰੀ ਗੱਲ ਸੁਣੀ, ਸਾਡਾ ਤਾਂ ਫੋਨ
ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਆ? ਤੂੰ ਤਾਂ ਫੋਨ ਕਰਤਾ ਚੱਲ।
ਆ, ਸੜਕ ਸੜਕ ਨੂੰ ਕਰ ਦੇਗਾ ਫੋਨ।
ਸੜਕ ਦੇ ਟੋਏ ਭਰ ਲਓ ਤੁਸੀਂ ਮਾੜੇ ਮੋਟੇ ਆਪ ਹੀ। ਨਹੀਂ ਨਹੀਂ, ਤੁਸੀਂ ਟੋਏ ਭਰ ਲਓ ਨਾ ਫਿਰ ਪਿੰਡ ਵਾਲੇ ਯਾਰ।
ਪਿੰਡ ਵਾਲੇ ਕੋਲ ਸਾਡੀ ਸਵਾਰੀ ਉਹ ਅੱਡੇ ਤੇ।
ਤੁਸੀਂ ਟੋਏ ਭਰ ਲਓ ਨਾ ਪਿੰਡ ਵਾਲੇ ਵੀਰ ਬਣ ਕੇ।
ਸੜਕ ਬਣਵਾ
ਅੱਜ ਛੋਟੀਆਂ ਮਿੰਨਤਾਂ ਕਰਦੇ, ਟੋਏ ਭਰ ਲਓ ਪਿੰਡ ਵਾਲੇ ਯਾਰ।
ਕੀ ਭਰ ਲਈਏ?
ਟੋਏ ਪਿੰਡ ਵਾਲੇ ਭਰ ਲਓ ਯਾਰ।
ਇੱਕ ਮਿੰਟ, ਪਿੰਡ ਵਾਲੇ ਇਕੱਲੇ ਹੋ?
ਨਹੀਂ, ਸੜਕ ਬਣਵਾ।
ਨਹੀਂ, ਅਸੀਂ ਤੁਹਾਨੂੰ ਕਹਿੰਦੇ ਪਿੰਡ ਵਾਲੇ ਟੋਏ ਭਰ ਲਓ ਯਾਰ।
ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ ਆਉਂਦੀ ਸੜਕ।
ਯਾਰ ਜਾਮਾ ਅਸੀਂ ਸਾਰੇ ਅੱਡੇ ਕਰਦੇ ਨਾ, ਸਾਰੀ ਸਵਾਰੀ ਥੋੜੀ ਚੱਕ ਕੇ ਲਿਆਉਂਦੇ ਅਸੀਂ। ਤੁਸੀਂ ਯਾਰ ਨਹੀਂ ਚੱਕਦੇ ਯਾਰ ਅਸੀਂ।
ਹੁਣ ਤਿੰਨ ਕੁੜੀਆਂ ਉਹ ਪਹਿਲੇ ਅੱਡੇ ਤੇ ਗਈਆਂ, ਉਹ ਪਹਿਲੇ ਅੱਡੇ ਤੇ ਗਈਆਂ।
ਕਿਹੜੀਆਂ ਦੇ? ਫਿਰ ਤੁਸੀਂ ਟੋਏ ਵੀ ਦੇਖ ਲਓ, ਸਾਡਾ ਸਾਰਾ ਰੋਡ ਖਰਾਬ ਹੋ ਰਿਹਾ ਯਾਰ।
ਸੜਕ ਤਾਂ ਤੁਸੀਂ ਬਣਵਾ ਨਹੀਂ ਸਕਦੇ, ਐਮਐਲਏ ਨੂੰ ਫੋਨ ਕਰ ਦੇਗਾ ਵੀ ਸੜਕ ਬਣਾ ਦੇ।
ਨਹੀਂ, ਸੜਕ ਅਸੀਂ ਕਿੱਥੋਂ ਬਣਾ ਦੀ? ਪੱਲੇ ਬਣਾ ਦਈਏ ਅਸੀਂ?
ਹੋਰ ਕੌਣ ਬਣਾਊਗਾ?
ਯੋਜਨਾ ਦੀ ਆਉਂਦੀ ਸੜਕ ਇਹ।
ਫੇਰ ਹੀ ਅੱਡੇ ਰੋਕਾਂਗੇ।
ਠੀਕ ਹੈ, ਮੈਂ ਬੱਸ ਨੂੰ ਹੱਥ ਦਿੱਤਾ, ਫੇਰ ਤੁਸੀਂ ਕਹਿ ਸਕਦੇ ਤੁਸੀਂ ਮੈਨੂੰ।
ਤੂੰ ਸਾਡੇ ਨਾਲ ਚੱਲ ਕੇ ਦੇਖ ਗੱਡੀ ਟਾਈਮ ਤੇ ਕਿਵੇਂ ਲੱਗਦੀ ਹੈ।
ਕਰਕੇ ਕੀ ਗਏ, ਕਹਿੰਦੇ ਉਹ ਅੱਡੇ ਤੇ ਆ ਜਾਓ, ਕਹਿੰਦੇ ਉੱਥੇ ਰੋਕ।
ਕੱਲ ਉੱਥੇ ਉਹਨਾਂ ਨੇ ਟਰੈਲੀ ਬੈਗ ਲਾਈ, ਠੀਕ ਹੈ, ਜੇ ਕੋਈ ਐਕਸੀਡੈਂਟ ਹੋਇਆ ਤਾਂ ਫੇਰ?
ਅਸੀਂ ਤਾਂ ਰੋਕੀ ਨਹੀਂ ਬੱਸ।
ਫਿਰ ਰੋਕੀ ਰਕਬਾਈ ਤੁਸੀਂ ਫੇਰ ਹੀ ਹੈ ਯਾਰ।
ਅਸੀਂ ਟਰਾਲੀ ਬੈਕ ਲਾਈ।
ਬਾਬੇ ਸਾਰਾ ਰੋਡ ਪੱਟਿਆ ਨਾ, ਤੈਨੂੰ ਪਤਾ ਨਾ, ਪੱਟਿਆ ਨਾ। ਅਸੀਂ ਇੱਕ ਮਿੰਟ, ਅਸੀਂ ਤੁਹਾਡੇ ਪਿੰਡ ਸਵਾਰੀ ਚੱਕ ਲਿਆਂਦੇ ਨਹੀਂਗੇ? ਜਾਂ ਫਿਰ ਜਾਂ ਤੁਸੀਂ ਵੀ ਯਾਰ ਲੈ ਕੇ ਨਹੀਂ ਲੈ ਕੇ ਨਹੀਂ ਦੱਸ ਯਾਰ। ਕਿਉਂ ਜੀ, ਲਿਆਂਦੇ ਕਿ ਨਹੀਂ ਲਿਆਂਦੇਗੇ? ਜਾਂ ਤੁਹਾਡਾ ਸਾਰਾ ਪਿੰਡ ਕਹ ਰਿਹਾ ਬੱਸ ਰੋਕਦੇ ਨਹੀਂ ਇਹ। ਫੇਰ ਅਸੀਂ ਸਾਡੀ ਗੱਡੀ 'ਚ ਲੈਣ ਲੱਗੀ ਹੁੰਦੀ, ਅਸੀਂ ਫੇਰ ਵੀ ਲੈ ਕੇ ਜਾਂਦੇ ਹੈਗੇ ਲੈਣ ਲੱਗੀ ਹੋਈ ਗੱਡੀ ਦੇ ਵਿੱਚ। ਤੇ ਫਿਰ ਗਲਤ ਗੱਲ ਕਰਨੀ ਤਾਂ ਮਾੜੀ ਗੱਲ ਹੈ ਨਾ। ਫੇਰ ਬਿਨਾਂ ਮਤਲਬ ਫੋਨ ਕਰਨਾ,
ਤੁਸੀਂ ਚਲਾ ਮੇਨ ਮੰਨ ਲਓ।
ਫਿਰ ਉਹੀ ਗੱਲ ਕਰਦੇ ਆ ਨਾ।
ਤੇ ਇਲਜ਼ਾਮ ਨੇ ਕਿ ਵੀਡੀਓ 'ਚ ਦਿਖਾਈ ਦੇ ਰਿਹਾ ਹੈ ਨੌਜਵਾਨ ਰੋਜ਼ਾਨਾ ਬੱਸ ਮੁਲਾਜ਼ਮਾਂ ਨੂੰ ਜਾਣਬੁੱਝ ਕੇ ਪਰੇਸ਼ਾਨ ਕਰਦਾ ਹੈ, ਬੱਸ ਰੋਜ਼ਾਨਾ ਰੋਕਦਾ ਹੈ ਅਤੇ ਖੁਦ ਬੱਸ ਵਿੱਚ ਕਦੇ ਵੀ ਨਹੀਂ ਚੜ੍ਹਦਾ, ਅਤੇ ਜੇਕਰ ਬੱਸ ਮੁਲਾਜ਼ਮ ਬੱਸ ਨਹੀਂ ਰੋਕਦੇ ਤਾਂ ਵੀਡੀਓ ਬਣਾ ਕੇ ਸ਼ਿਕਾਇਤ ਕਰਨ ਦੀਆਂ ਧਮਕੀਆਂ ਦਿੰਦਾ ਹੈ। ਜਦਕਿ ਪਿੰਡ ਵਾਸੀ ਇਸ ਵੀਡੀਓ 'ਚ ਸਾਫ਼ ਕਹਿੰਦੇ ਸੁਣਾਈ ਦਿੱਤੇ ਕਿ ਬੱਸ ਹਮੇਸ਼ਾ ਰੁਕਦੀ ਹੈ ਅਤੇ ਸਵਾਰੀਆਂ ਨੂੰ ਵੀ ਚੜਾਇਆ ਜਾਂਦਾ ਹੈ।
ਔਰ ਇੱਕ ਉਹੀ ਬੰਦਾ ਅੱਜ ਖੜਾ ਲੱਗਦਾ ਮੈਂ, ਇਹੀ ਬੰਦਾ ਕੱਲ ਵਾਲਾ ਉਹੀ ਬਣਾਊਗਾ।
ਉਹ ਵੀ ਵੀਡੀਓ ਬਣਾਊਗਾ ਇਹ। ਵਾਹ, ਸਵਾਰੀ ਕੋਈ ਨਹੀਂ, ਉਹ ਜਾਣ ਕੇ ਖਲਾ ਰਹੇ ਨੇ। ਪਰ ਪੁੱਛ ਕੇ ਅੱਡਾ ਹੈ ਕੋਈ ਸਵਾਰੀ ਹੈ ਕਿਤੇ? ਪੁੱਛ ਮੜਾ।
ਇੱਥੇ ਬਾਈ ਸਵਾਰੀ ਹੈਗੀ ਕੋਈ? ਹਾਂ, ਫੇਰ ਨਹੀਂ ਆ ਦਿੱਤਾ ਨਹੀਂ, ਫਿਰ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਤੁਹਾਡਾ? ਬੰਦ ਕਰ ਗੱਡੀ ਨੂੰ, ਬੰਦ ਕਰ ਲੈ ਇੱਥੇ ਯਾਰ, ਬੰਦ ਕਰ ਦੇ। ਤੁਹਾਡਾ ਤੁਸੀਂ ਕਿਉਂ ਕਲੇਸ਼ ਕਰਾਉਣੇ ਆ? ਤੁਹਾਡਾ ਸਾਰਾ ਯਾਰ ਪੱਡਾ ਪੱਟਿਆ ਪਿਆਗਾ।
ਆ ਬੰਦਾ ਵੀਡੀਓ
ਛੋਟੀਆਂ ਸਵਾਰੀਆਂ ਨਾ, ਤੁਹਾਡਾ ਰੋਜ਼ ਦਾ ਕੰਮ ਵੀ। ਤੁਸੀਂ ਚੜੇ ਹੋ ਕੱਲ?
ਨਹੀਂ, ਕੱਲ ਡਰਾਈਵਰ ਨੇ ਕਿਸੇ
ਤੁਸੀਂ ਕੱਲ ਚੜੇ ਹੋ ਇੱਥੋਂ?
ਤੁਹਾਡਾ ਚੜਨ ਵਾਲਾ ਹੁੰਦਾ?
ਤੁਹਾਡਾ ਮਤਲਬ ਨਹੀਂ ਯਾਰ, ਬੰਦ ਖੜੀ ਰਹਿੰਦੇ, ਕੋਈ ਚੱਕਰ ਨਹੀਂਗਾ। ਹਾਂ।
ਚੜਨ ਵਾਲਾ ਹੁੰਦਾ ਤੁਹਾਡਾ ਕੋਈ?
ਤੁਹਾਡਾ ਕੋਈ ਚੜਨ ਹੈਗਾ ਇੱਥੇ?
ਅਸੀਂ ਤਾਂ ਰੋਕਿਆ ਨਹੀਂ।
ਤੁਹਾਡਾ ਕੋਈ ਚੜਨ ਹੈਗਾ ਨਾ ਇੱਥੇ?
ਮੇਰੀ ਗੱਲ ਸੁਣੀ, ਸਾਡਾ ਤਾਂ ਫੋਨ
ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਆ? ਤੂੰ ਤਾਂ ਫੋਨ ਕਰਦਾ ਚੱਲ।
ਆ ਸੜਕ ਸੜਕ ਨੂੰ ਕਰ ਦੇਗਾ ਫੋਨ।
ਸੜਕ ਤੇ ਟੋਏ ਭਰ ਲਓ ਤੁਸੀਂ ਮਾੜੇ ਮੋਟੇ ਆ ਵੀ।
ਮੈਂ ਹੱਥ ਦਿੱਤਾ ਤੈਨੂੰ ਐਂ ਦੱਸਾਂ।
ਨਹੀਂ ਨਹੀਂ, ਤੁਸੀਂ ਟੋਏ ਭਰ ਲਓ ਨਾ ਫਿਰ ਪਿੰਡ ਵਾਲੇ ਯਾਰ।
ਪਿੰਡ ਵਾਲੇ ਕੋਲ ਸਾਡੀ ਸਵਾਰੀ ਉਹ ਅੱਡੇ ਤੇ।
ਤੁਸੀਂ ਟੋਏ ਭਰ ਲਓ ਨਾ ਪਿੰਡ ਵਾਲੇ ਵੀਰ ਮੜ ਕੇ। ਅੱਜ ਛੋਟੀਆਂ ਮਿੰਨਤਾਂ ਕਰਦੇ, ਟੋਏ ਭਰ ਲਓ ਪਿੰਡ ਵਾਲੇ ਯਾਰ।
ਕੀ ਭਰ ਲਈਏ?
ਟੋਏ ਪਿੰਡ ਵਾਲੇ ਭਰ ਲਓ ਯਾਰ।
ਇੱਕ ਮਿੰਟ, ਪਿੰਡ ਵਾਲੇ ਇਕੱਲੇ ਹੋ?
ਨਹੀਂ, ਸੜਕ ਬਣਾ।
ਨਹੀਂ, ਅਸੀਂ ਤੁਹਾਨੂੰ ਕਹਿੰਦੇ ਪਿੰਡ ਵਾਲੇ ਟੋਏ ਭਰ ਲਓ ਯਾਰ।
ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ ਆਉਂਦੀ ਸੜਕ।
ਯਾਰ ਜਾਮਾ ਅਸੀਂ ਸਾਰੇ ਅੱਡੇ ਕਰਦੇ ਨਾ, ਸਾਰੀ ਸਵਾਰੀ ਥੋੜੀ ਚੱਕ ਕੇ ਲਿਆਉਂਦੇ ਅਸੀਂ। ਤੁਸੀਂ ਯਾਰ ਨਹੀਂ ਚੱਕਦੇ ਯਾਰ ਅਸੀਂ।
ਉਹ ਤਿੰਨ ਕੁੜੀਆਂ ਉਹ ਪਹਿਲੇ ਅੱਡੇ ਤੇ ਗਈਆਂ।
ਕਿਹੜੀਆਂ ਦੇ?
ਉਹ ਪਹਿਲੇ ਅੱਡੇ ਤੇ ਗਈਆਂ।
ਫਿਰ ਤੁਸੀਂ ਟੋਏ ਵੀ ਦੇਖ ਲਓ, ਸਾਡਾ ਸਾਰਾ ਰੋਡ ਖਰਾਬ ਹੋ ਰਿਹਾ ਯਾਰ।
ਸੜਕ ਤਾਂ ਤੁਸੀਂ ਬਣਵਾ ਨਹੀਂ ਸਕਦੇ, ਐਮਐਲਏ ਨੂੰ ਫੋਨ ਕਰ ਦੇਗਾ ਵੀ ਸੜਕ ਬਣਾ ਦੇ।
ਨਹੀਂ, ਸੜਕ ਅਸੀਂ ਕਿੱਥੋਂ ਬਣਾ ਦੀ? ਪੱਲੇ ਬਣਾ ਦਈਏ ਅਸੀਂ?
ਹੋਰ ਕੌਣ ਬਣਾਊਗਾ?
ਯੋਜਨਾ ਦੀ ਆਉਂਦੀ ਸੜਕ ਇਹ।
ਫੇਰ ਹੀ ਅੱਡੇ ਰੋਕਾਂਗੇ।
ਠੀਕ ਹੈ, ਮੈਂ ਬੱਸ ਨੂੰ ਹੱਥ ਦਿੱਤਾ, ਫੇਰ ਤੁਸੀਂ ਕਹਿ ਸਕਦੇ ਤੁਸੀਂ ਮੈਨੂੰ।
ਤੂੰ ਸਾਡੇ ਨਾਲ ਚੱਲ ਕੇ ਦੇਖ ਗੱਡੀ ਟਾਈਮ ਤੇ ਕਿਵੇਂ ਲੱਗਦੀ ਹੈ।
ਕਰਕੇ ਕੀ ਗਏ, ਕਹਿੰਦੇ ਉਹ ਅੱਡੇ ਤੇ ਆ ਜਾਓ, ਕਹਿੰਦੇ ਉੱਥੇ ਰੋਕ।
ਕੱਲ ਉੱਥੇ ਉਹਨਾਂ ਨੇ ਟਰੈਲੀ ਬੈਗ ਲਾਈ, ਠੀਕ ਹੈ, ਜੇ ਕੋਈ ਐਕਸੀਡੈਂਟ ਹੋਇਆ ਤਾਂ ਫੇਰ?
ਅਸੀਂ ਤਾਂ ਰੋਕੀ ਨਹੀਂ ਬੱਸ।
ਫਿਰ ਰੋਕੀ ਰਕਬਾਈ ਤੁਸੀਂ ਫੇਰ ਹੀ ਹੈ ਯਾਰ।
ਅਸੀਂ ਟਰਾਲੀ ਬੈਗ ਲਾਈ।
ਬਾਬੇ, ਸਾਰਾ ਰੋਡ ਪੱਟਿਆ ਨਾ, ਤੈਨੂੰ ਪਤਾ ਨਾ, ਪੱਟਿਆ ਨਾ। ਅਸੀਂ ਇੱਕ ਮਿੰਟ, ਅਸੀਂ ਛੋਟੇ ਪਿੰਡ ਸਵਾਰੀ ਚੱਕ ਲਿਆਂਦੇ ਨਹੀਂਗੇ ਜਾਂ ਫਿਰ ਜਾਂ ਤੁਸੀਂ ਵੀ ਯਾਰ ਲੈ ਕੇ ਨਹੀਂ ਲੈ ਕੇ ਨਹੀਂ ਦੱਸ ਯਾਰ। ਕਿਉਂ ਜੀ, ਲਿਆਂਦੇ ਕਿ ਨਹੀਂ ਲਿਆਂਦੇਗੇ? ਜਾਂ ਤੁਹਾਡਾ ਸਾਰਾ ਪਿੰਡ ਕਰੇ ਬੱਸ ਰੋਕਦੇ ਨਹੀਂ ਇਹ? ਨਹੀਂ ਨਹੀਂ। ਫੇਰ ਅਸੀਂ ਸਾਡੀ ਗੱਡੀ 'ਚ ਲੈਣ ਲੱਗੀ ਹੁੰਦੀ, ਅਸੀਂ ਫੇਰ ਵੀ ਲੈ ਕੇ ਜਾਂਦੇਗੇ ਲੈਣ ਲੱਗੀ ਹੋਈ ਗੱਡੀ ਦੇ ਵਿੱਚ। ਤੇ ਫਿਰ ਗਲਤ ਗੱਲ ਕਰਨੀ ਤਾਂ ਮਾੜੀ ਗੱਲ ਹੈ ਨਾ। ਫੇਰ ਬਿਨਾਂ ਮਤਲਬ ਫੋਨ ਕਰਨਾ।
ਤੁਸੀਂ ਤਾਂ ਮੇਨ ਮੰਨ ਲਓ।
ਫਿਰ ਉਹੀ ਗੱਲ ਕਰਦੇ ਆ ਨਾ।
ਉਧਰ ਇਸ ਵੀਡੀਓ ਥੱਲੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ ਅਤੇ ਇਸ ਨੌਜਵਾਨ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਨੇ। ਲੋਕ ਇਸ ਨੌਜਵਾਨ ਨੂੰ ਆਪੇ ਬਣਿਆ ਪੱਤਰਕਾਰ ਕਹਿ ਰਹੇ ਨੇ ਅਤੇ ਕੁਝ ਇਸ ਨੌਜਵਾਨ ਦੀ ਸ਼ਿਕਾਇਤ ਪਿੰਡ ਦੇ ਸਰਪੰਚ ਨੂੰ ਕਰਨ ਦੀਆਂ ਸਲਾਹਾਂ ਦੇ ਰਹੇ ਨੇ। ਫਿਲਹਾਲ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਆਪਣੇ ਵਿਚਾਰ ਜ਼ਰੂਰ ਦਿਓ। Bureau report, Central Punjab T V.